ਵੱਡੇ ਵੱਡੇ ਮੱਲ ਲਹਿੰਦੇ ਵਾਲਿਆਂ ਦੀ ਅਲੱਗ ਟੀਮ ਹੋਊ, ਪਾਕਿਸਤਾਨ ਅਲੱਗ ਤੇ ਆਸਟ੍ਰੇਲੀਆ ਐਤਕੀਂ ਦਾ ਯਾਰ ਸ਼ੀਲੂ ਵੀ ਆ। ਸੋ ਉਮੀਦ ਆ ਵੀ ਆਪਣੇ ਵਾਲੇ ਜਿੱਤਣਗੇ, ਭਾਵੇਂ ਪਾਕਿਸਤਾਨ ਦੀ, ਨਿਊਜ਼ੀਲੈਂਡ ਦੀ, ਆਸਟ੍ਰੇਲੀਆ ਦੀ ਗੱਲ ਆ, ਇੰਡੀਆ ਦੀ ਗੱਲ ਆ। ਸੋ ਵਧੀਆ ਟੀਮਾਂ ਦੇ। ਜੀ ਕਿੱਦਾਂ ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਲੈ ਵੀ ਚੋਬਰੋ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਵਰਲਡ ਕੱਪ ਨਜ਼ਦੀਕ ਆ ਰਿਹਾ, ਕੁਛ ਕੁ ਦਿਨ ਹੀ ਬਾਕੀ ਆ, ਇੱਕ ਦੋ ਮੇਲਿਆਂ ਤੋਂ ਬਾਅਦ, ਨਿਊਜ਼ੀਲੈਂਡ ਦੇ ਕੱਪਾਂ ਤੋਂ ਬਾਅਦ ਮੈਂ ਕਹਾਂ ਵੀ ਉਹੀ ਚੀਜ਼ਾਂ ਹੋਣਗੀਆਂ ਜਿਹੜਾ ਤੁਸੀਂ ਦੇਖਣਾ ਚਾਹੁੰਦੇ ਆ, ਉਹੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਵੱਡੇ ਵੱਡੇ ਮੱਲ ਲਹਿੰਦੇ ਵਾਲਿਆਂ ਦੀ ਅਲੱਗ ਟੀਮ ਹੋਊ, ਪਾਕਿਸਤਾਨ ਅਲੱਗ ਤੇ ਆਸਟ੍ਰੇਲੀਆ ਐਤਕੀਂ ਦਾ ਯਾਰ ਸ਼ੀਲੂ ਵੀ ਆ। ਸੋ ਉਮੀਦ ਆ ਵੀ ਆਪਣੇ ਵਾਲੇ ਜਿੱਤਣਗੇ, ਕੁਛ ਨਾ ਕੁਛ ਵੱਖਰਾ ਚੀਜ਼ ਕਰਨਗੇ। ਮਿੱਤਰੋ, ਟੀਮਾਂ ਦੱਸਣੀਆਂ ਤੁਹਾਨੂੰ, ਟੀਮਾਂ ਤਾਂ ਦੱਸਾਂਗੇ ਹੀ, ਹੋਰ ਚ ਕਪਤਾਨ ਕਲੀਅਰ ਕਰਨੇ ਆ, ਵਾਈਸ ਕਪਤਾਨ ਜਿਹੜਾ ਕਿਹੜਾ ਜੋ ਆ ਕਿਹੜੀ ਟੀਮ ਵੱਲੋਂ ਹੋਊਗਾ, ਸੋ ਉਹ ਚੀਜ਼ ਤੁਹਾਨੂੰ ਕਲੀਅਰ ਕਰਦੇ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਸੋ ਆਉਣੇ ਆਪਾਂ ਮੇਨ ਮੁੱਦੇ ਤੇ ਮਿੱਤਰੋ, ਟੀਮਾਂ 'ਚ ਕਿਹੜਾ ਪਲੇਅਰ ਕਿੱਧਰੋਂ ਆ ਰਿਹਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੀ ਟੀਮ ਦੀ ਮਿੱਤਰੋ, ਜਿਹ 'ਚ ਜੋ ਹੈ ਰੂਬੀ ਹਰਖੋਵਾਲ ਕਪਤਾਨ ਹੋਊਗਾ ਟੀਮ ਦਾ, ਰੂਬੀ ਹਰਖੋਵਾਲ ਕੈਨੇਡਾ ਦੀ ਵੱਡੀ ਟੀਮ ਦਾ। ਤੇ ਪਾਕਿਸਤਾਨ ਦੀ ਟੀਮ 'ਚ ਬਲਾਲ ਅਸਲਮ ਗਿੱਲ ਮਿੱਤਰੋ ਕਪਤਾਨ ਆ ਪਾਕਿਸਤਾਨ ਦੀ ਟੀਮ ਦਾ। ਤੇ ਨਿਊਜ਼ੀਲੈਂਡ ਦੀ ਟੀਮ ਮਿੱਤਰੋ ਜਲਾਲਪੁਰੀਏ ਪਾਲੇ ਨੇ ਰਨ ਕਰਨੀ ਆ, ਉਹ ਜੋ ਹੈ ਕਪਤਾਨ। ਆਸਟ੍ਰੇਲੀਆ ਦੀ ਟੀਮ ਦਾ ਖੁਸ਼ੀ ਦੁੱਗਾਂ ਵਾਲਾ ਦੁੱਗ ਦੁੱਗ ਜੋ ਹੈ ਆਸਟ੍ਰੇਲੀਆ ਦੀ ਟੀਮ ਦਾ ਕਪਤਾਨ ਆ ਮਿੱਤਰੋ। ਤੇ ਇੰਡੀਆ ਦੀ ਟੀਮ ਦਾ ਮੰਗੀ ਬੱਗਾ ਪਿੰਡ ਕਿੰਗ, ਮੈਂ ਕਹਾਂ ਵੀ ਕਬੱਡੀ ਦਾ ਆਪਣਾ ਇੰਡੀਆ ਯਾਨੀ ਕਿ ਜੋ ਹੈ ਪੰਜਾਬ ਵੱਲੋਂ ਜੋ ਹੈ ਰਨ ਕਰੂਗਾ, ਕਪਤਾਨ ਉਹ ਆ। ਅਮਰੀਕਾ ਦੀ ਟੀਮ ਦਾ ਯਾਦਾ ਜੋ ਹੈ ਸੁਰਖਪੁਰੀਆ ਕਪਤਾਨ ਰਹੂਗਾ। ਵਾਈਸ ਕਪਤਾਨ ਦੀ ਗੱਲ ਕਰੀਏ ਤਾਂ ਵੀ ਇਹਨਾਂ ਦੇ ਨਾਲ ਛੋਟੇ ਕਪਤਾਨ, ਵਾਈਸ ਕਪਤਾਨ ਉਹ ਮੈਂ ਤੁਹਾਨੂੰ ਦੱਸ ਦਿੰਨਾ ਬਈ। ਵਾਈਸ ਕਪਤਾਨ ਮਿੱਤਰੋ ਨਿਊਜ਼ੀਲੈਂਡ ਦੀ ਟੀਮ ਦਾ ਹੈਗਾ ਅੰਬਾਸੌਰ ਸਿੰਘ, ਆਸਟ੍ਰੇਲੀਆ ਦੀ ਟੀਮ ਦਾ ਹੈਗਾ ਵਾਹਿਗੁਰੂ ਸੀਚੇਵਾਲ, USA ਦੀ ਟੀਮ ਦਾ ਹੈਗਾ ਦੁੱਲਾ ਬੱਗਾ ਪਿੰਡ, ਪਾਕਿਸਤਾਨ ਦੀ ਟੀਮ ਦਾ ਹੈਗਾ ਰਾਣਾ ਅਲੀ ਸ਼ਾਨ ਮਿੱਤਰੋ, ਜਿਹਨੇ ਕਬੱਡੀ ਪੜ੍ਹ ਲਈ ਆ, ਜਿਹਨੂੰ ਅੱਜ ਦੇ ਟਾਈਮ ਦੇ ਵਿੱਚ ਸਾਰਾ ਕੁਝ ਪਤਾ ਦਾ ਪੇਚ। ਮੈਂ ਕਹਾਂ ਵੀ ਐਤਕੀਂ ਪਾਕਿਸਤਾਨ ਦੀ ਵੀ ਟੀਮ ਮਿੱਤਰੋ ਘੱਟ ਨਹੀਂ, ਇਹ ਕੁਛ ਨਾ ਕੁਛ ਕਰਕੇ ਜਾਣਗੇ। ਪਿਛਲੀ ਵਾਰ ਦੇ ਚੈਂਪੀਅਨ ਆ ਮਿੱਤਰੋ ਇਹ, ਸੋ ਵੱਖਰੀ ਚੀਜ਼ ਇਹਨਾਂ ਨੇ ਕਰਨੀ ਆ। ਮੱਖਣ ਮੱਖੀ ਇੰਡੀਆ ਦੀ ਟੀਮ ਦਾ ਵਾਈਸ ਕਪਤਾਨ ਤੇ ਜੈਸੀ ਸੋਤਾ ਮਿੱਤਰੋ ਕੈਨੇਡਾ ਦੀ ਟੀਮ ਦਾ ਜੋ ਹੈ ਵਾਈਸ ਕਪਤਾਨ ਹੋਊਗਾ। ਤੁਹਾਨੂੰ ਕਿਹੜੀ ਟੀਮ ਤਕੜੀ ਲੱਗਦੀ ਹੈ ਦੱਸਿਓ, ਨਿਊਜ਼ੀਲੈਂਡ ਦੀ ਟੀਮ 'ਚ ਕਿਹੜਾ ਪਲੇਅਰ ਕਿੱਧਰੋਂ ਆ, ਉਹ ਆਉਣ ਵਾਲੇ ਦਿਨਾਂ 'ਚ ਜਦੋਂ ਨਜ਼ਦੀਕ ਆਊਗਾ ਕੱਪ ਉਦਾਂ ਤੁਹਾਨੂੰ ਟੀਮਾਂ ਕਲੀਅਰ ਜੋ ਹੈ ਕਰਦੇ ਜਾਵਾਂਗੇ। ਸੋ ਇੰਨੀ ਕੁ ਜਾਣਕਾਰੀ ਹਜੇ ਤਾਈਂ ਤੁਹਾਨੂੰ ਦੇਣੀ ਸੀਗੀ ਵੀ ਨਿਊਜ਼ੀਲੈਂਡ ਦੇ ਵਾਈਸ ਕਪਤਾਨ ਤੇ ਕਪਤਾਨ ਪਤਾ ਲੱਗ ਗਿਆ। ਟੀਮਾਂ 6 ਦੀਆਂ 6 ਤਗੜੀਆਂ, ਭਾਵੇਂ ਪਾਕਿਸਤਾਨ ਦੀ, ਨਿਊਜ਼ੀਲੈਂਡ ਦੀ, ਆਸਟ੍ਰੇਲੀਆ ਦੀ ਗੱਲ ਆ, ਇੰਡੀਆ ਦੀ ਗੱਲ ਆ। ਸੋ ਵਧੀਆ ਟੀਮਾਂ ਦੇਖਦੇ ਆ। ਬਾਕੀ ਓਏ 7 ਤਰੀਕ ਨੂੰ ਵਰਲਡ ਕੱਪ ਕਿਹੜੀ ਟੀਮ ਜਿੱਤੂਗੀ? ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। ਨਿਊਜ਼ੀਲੈਂਡ ਵੱਲੋਂ ਹੀ ਸ਼ੀਲੂ ਆ, ਸੋ ਉਹ ਮੈਂ ਪਲੇਅਰ ਹੌਲੀ ਹੌਲੀ ਕਲੀਅਰ ਕਰ ਦਾਂਗੇ ਤੁਹਾਨੂੰ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ, ਵੱਡੀਆਂ ਚੀਜ਼ਾਂ ਹੋਣਗੀਆਂ, ਦੇਖਦੇ ਆ ਬਾਕੀ ਕੌਣ ਜਿੱਤਦਾ। ਧੰਨਵਾਦ।